ਤਿਉਹਾਰਾਂ ਦੇ ਦਿਨ ਆ ਰਹੇ ਹਨ ਤੇ ਮੋਤੀਚੂਰ ਦੇ ਲੱਡੂ ਸਪੈਸ਼ਲ ਤੌਰ ਤੇ ਬਣਾਏ ਜਾਂਦੇ ਹਨ। ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਇੱਕ ਕੌਲੀ ਆਪਾਂ ਵੇਸਣ ਲਈ ਹੈ, ਉਸ ਦੇ ਵਿੱਚ ਆਪਾਂ ਪਾਣੀ ਪਾ ਕੇ ਇਸ ਦਾ ਪਤਲਾ ਜਿਹਾ ਘੋਲ ਤਿਆਰ ਕਰ ਲਵਾਂਗੇ। ਇਹ ਦੇਖੋ, ਇਸ ਤਰ੍ਹਾਂ ਦਾ ਘੋਲ ਹੋਣਾ ਚਾਹੀਦਾ ਹੈ। ਹੁਣ ਆਪਾਂ ਇੱਕ ਗਲਾਸ ਲਵਾਂਗੇ, ਉਸ ਦੇ ਉੱਪਰ ਆਪਾਂ ਇਸ ਤਰ੍ਹਾਂ ਲਿਫਾਫਾ ਰੱਖ ਕੇ ਇਸ ਨੂੰ ਕਵਰ ਕਰ ਲਵਾਂਗੇ। ਹੁਣ ਇਸ ਲਿਫਾਫੇ ਦੇ ਵਿੱਚ ਆਪਾਂ ਵੇਸਣ ਵਾਲਾ ਘੋਲ ਐਡ ਕਰਨਾ ਹੈ। ਇਹ ਦੇਖੋ, ਹੁਣ ਇਸ ਤਰ੍ਹਾਂ ਆਪਾਂ ਇਸ ਨੂੰ ਇੱਕ ਘੋਲ ਨੂੰ ਐਡ ਕਰ ਲੈਣਾ ਹੈ ਤੇ ਹੁਣ ਇਸ ਤੋਂ ਉੱਪਰ ਆਪਾਂ ਫੋਲਡ ਕਰ ਲੈਣਾ ਹੈ ਤੇ ਉੱਪਰ ਰਬੜ ਪਾ ਲੈਣੀ। ਹੁਣ ਬਰੀਕ ਜਿਹਾ ਬਿਲਕੁਲ ਆਪਾਂ ਕੱਟ ਲਗਾਵਾਂਗੇ ਤਾਂ ਕਿ ਆਪਣੀ ਬੂੰਦੀ ਬਹੁਤ ਹੀ ਬਰੀਕ ਬਣ ਕੇ ਤਿਆਰ ਹੋਵੇ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਤਰ੍ਹਾਂ ਇਹਨੂੰ ਆਪਾਂ ਤੇਲ ਦੇ ਵਿੱਚ ਐਡ ਕਰ ਦੇਵਾਂਗੇ। ਇਹ ਇੰਨਾ ਆਸਾਨ ਤਰੀਕਾ ਹੈ ਕਿ ਤੁਸੀਂ ਪੰਜ ਮਿੰਟ ਦੇ ਵਿੱਚ ਹੀ ਲੱਡੂ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਹੁਣ ਆਪਣੀ ਬੂੰਦੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਦੂਸਰੀ ਸਾਈਡ ਤੇ ਚਾਸ਼ਨੀ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਮੋਤੀਆਂ ਵਰਗੀ ਆਪਣੀ ਬੂੰਦੀ ਬਣ ਕੇ ਤਿਆਰ ਹੋਈ ਹੈ। ਇੱਕ ਕੜਾਈ ਲਵਾਂਗੇ, ਉਸ ਦੇ ਵਿੱਚ ਜਿੰਨਾ ਆਪਾਂ ਵੇਸਣ ਲਿਆ ਹੈ ਉਸ ਤੋਂ ਅੱਧਾ ਆਪਾਂ ਚੀਨੀ ਲਵਾਂਗੇ ਤੇ ਉਸ ਤੋਂ ਵੀ ਥੋੜਾ ਆਪਾਂ ਇਸ ਦੇ ਵਿੱਚ ਪਾਣੀ ਐਡ ਕਰ ਲਵਾਂਗੇ। ਇੱਕ ਚੌਥਾਈ ਕੱਪ ਆਪਾਂ ਇਸ ਦੇ ਵਿੱਚ ਪਾਣੀ ਐਡ ਕਰਨਾ ਹੈ। ਕਲਰ ਦੇ ਲਈ ਆਪਾਂ ਔਰੇਂਜ ਫੂਡ ਕਲਰ ਐਡ ਕਰ ਲਵਾਂਗੇ, ਤੁਸੀਂ ਯੈਲੋ ਵੀ ਕਰ ਸਕਦੇ ਹੋ। ਹੁਣ ਆਪਣੀ ਚਾਸ਼ਨੀ ਬਣ ਕੇ ਤਿਆਰ ਹੈ, ਚਿਪਚਿਪੀ ਹੋ ਚੁੱਕੀ। ਹੁਣ ਇਸ ਦੇ ਵਿੱਚ ਆਪਾਂ ਬੂੰਦੀ ਐਡ ਕਰ ਲਵਾਂਗੇ। ਬੂੰਦੀ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਪਕਾ ਲਵਾਂਗੇ ਜਦੋਂ ਤੱਕ ਇਹ ਸਾਰੀ ਚਾਸ਼ਨੀ ਨੂੰ ਸੋਖ ਨਹੀਂ ਕਰ ਲੈਂਦੀ। ਦੇਖ ਸਕਦੇ ਹੋ, ਆਪਣੀ ਜਿਹੜੀ ਚਾਸ਼ਨੀ ਹੈ ਉਹ ਬੂੰਦੀ ਨੇ ਕਾਫੀ ਸੋਖ ਕਰ ਲਈ ਹੈ। ਹੁਣ ਦੋ ਚਮਚ ਇਸ ਦੇ ਵਿੱਚ ਆਪਾਂ ਦੇਸੀ ਘਿਓ ਦੇ ਐਡ ਕਰ ਲਵਾਂਗੇ, ਜਿਸ ਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਹੈ ਤੇ ਨਾਲ ਟੇਸਟ ਵੀ ਦੁੱਗਣਾ ਹੋ ਜਾਂਦਾ ਹੈ। ਹੁਣ ਇਸ ਦੇ ਵਿੱਚ ਕੁਝ ਮਗਜ ਐਡ ਕਰਾਂਗੇ ਤੇ ਬੂੰਦੀ ਨੂੰ ਕੁਝ ਠੰਡਾ ਹੋਣ ਲਈ ਰੱਖ ਦਵਾਂਗੇ। ਜਦੋਂ ਬੂੰਦੀ ਠੰਡੀ ਹੋ ਗਈ ਤਾਂ ਲੱਡੂ ਬਣਾ ਲਵਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। Thanks for watching.